ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਗੁਰ ਬੰਦੀ ਛੋੜ ਹੈ ਜੀਵਨ ਮੁਕਤ ਕਰੈ ਉਡੀਣਾ ਐਸੇ ਦੀਨ ਦਿਆਲ ਸਤਗੁਰ ਮੇਰੀ ਪੀਲੇ ਦੇ ਮਾਲਕ ਤਾਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਬੰਦੀ ਛੋੜ ਜਿਸ ਨੂੰ ਆਪਾਂ ਆਖਦੇ ਹਾਂ ਇਸ ਦਿਨ ਤੇ ਸਤਗੁਰ ਜੀ ਗਵਾਲੀਅਰ ਦੇ ਕਿਲੇ ਵਿੱਚੋਂ ਉਨਾ ਸਿਆਸੀ ਕੈਦੀ ਰਾਜਿਆਂ ਨੂੰ ਰਿਹਾ ਕਰ ਕਰਾ ਕੇ ਇਸ ਸਤਖੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਸਾਨੂੰ ਦੀਵਾਲੀ ਦਾ ਤਿਉਹਾਰ ਪਾਵੇ ਹਿੰਦੁਸਤਾਨ ਦੇ ਵਿੱਚ ਜੁਗਾ ਜਗੰਤਰਾਂ ਤੋਂ ਮਨਾਇਆ ਜਾਂਦਾ ਹੈ ਔਰ ਸਾਨੂੰ ਪੜਾਇਆ ਜਾਂਦਾ ਸੀਗਾ ਕਿ ਇਸ ਦਿਨ ਸ਼੍ਰੀ ਰਾਮ ਚੰਦਰ ਜੀ 14 ਸਾਲ ਦਾ ਬਨਵਾਸ ਕੱਟ ਕੇ ਤੇ ਅਯੋਧਿਆ ਵਾਪਸ ਪਰਤੇ ਸਨ ਔਰ ਉਹਨਾਂ ਦੇ ਵਾਪਸ ਪਰਤਣ ਤੇ ਅਯੋਧਿਆ ਵਾਸੀਆਂ ਨੇ ਦੀਪਮਾਲਾ ਕੀਤੀ ਉਹਨਾਂ ਦਾ ਸਵਾਗਤ ਕੀਤਾ ਸੀ ਲੇਕਿਨ ਜੇਕਰ ਆਪਾਂ ਪੂਰੇ ਹਿੰਦੁਸਤਾਨ ਵਾਸੀਆਂ ਨੂੰ ਦੀਵਾਲੀ ਦਾ ਤਿਉਹਾਰ ਮਨਾਉਣ ਦਾ ਅਧਿਕਾਰ ਦੀ ਗੱਲ ਕਰੀਏ ਤਾਂ ਇਹ ਅਧਿਕਾਰ ਜਿਹੜੇ ਪੀਰ ਦੇ ਮਾਲਕ ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਦਿੱਤਾ ਹੈ ਕਿਉਂਕਿ ਸ਼੍ਰੀ ਰਾਮਚੰਦਰ ਜੀ ਅਯੋਧਿਆ ਵਾਪਸ ਪਰਤੇ ਸਨ ਤੇ ਅਯੋਧਿਆ ਵਾਸੀਆਂ ਨੇ ਦੀਪਮਾਲਾ ਕੀਤੀ ਸੀ ਲੇਕਿਨ ਜਦ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਵਾਲੀਗਰ ਦੇ ਕਿਲੇ ਵਿੱਚੋਂ ਉਹਨਾਂ ਸਿਆਸੀ ਕੈਦੀਆਂ ਨੂੰ ਜਿਨ੍ਹਾਂ ਦੀ ਗਿਣਤੀ 52 ਔਰ ਕਈ ਬਦਵਾਨਾ ਨੇ 101 ਰਾਜਿਆਂ ਦੀ ਵੀ ਕੀਤੀ ਹੈ ਜਦ ਸਤਿਗੁਰੂ ਜੀ ਨੇ ਉਹਨਾਂ ਨੂੰ ਰਿਹਾਅ ਕਰਵਾਇਆ ਔਰ ਉਹ ਆਪੋ ਆਪਣੀਆਂ ਅਰਿਆਸਤਾਂ ਦੇ ਵਿੱਚ ਰਿਹਾਅ ਹੋਣ ਤੋਂ ਬਾਅਦ ਪਰਤੇ ਤੇ ਉਥੋਂ ਦੇ ਵਸਨੀਕਾਂ ਨੇ ਉਹਨਾਂ ਦੇ ਵਾਪਸ ਆਉਣ ਦੀ ਛੁੱਟ ਕੇ ਵਾਪਸ ਆਉਣ ਦੀ ਖੁਸ਼ੀ ਵਿੱਚ ਉਹ ਰਿਹਾਅ ਹੋ ਕੇ ਵਾਪਸ ਆਉਣ ਦੀ ਖੁਸ਼ੀ ਵਿੱਚ ਦੀਪਮਾਲਾ ਕੀਤੀ ਸੀ ਔਰ ਧੰਨ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਨੂੰ ਇਸ ਕਰਕੇ ਬੰਦੀ ਛੁੜਕਿਆ ਜਾਂਦਾ ਔਰ ਸਮੁੱਚੇ ਸੰਸਾਰ ਭਰ ਵਿੱਚ ਵਸਦੇ ਹੋਏ ਸਿੱਖ ਇਸ ਦਿਨ ਨੂੰ ਬੰਦੀ ਛੋੜ ਦਿਵਸ ਦੇ ਨਾਮ ਦੇ ਨਾਲ ਅਨੇਸ਼ਾ ਯਾਦ ਕਰਦੇ ਨੇ ਔਰ ਬੜੇ ਸਤਿਕਾਰ ਦੇ ਨਾਲ ਬੜੇ ਉਲਾਸ ਦੇ ਨਾਲ ਬੜੇ ਉਤਸ਼ਾਹ ਦੇ ਨਾਲ ਬੜੇ ਚਾਹ ਦੇ ਨਾਲ ਇਸ ਤਿਉਹਾਰ ਨੂੰ ਸਤਖੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਅਨੰਦ ਸਰ ਸਾਹਿਬ ਜੀ ਵਿਖੇ ਔਰ ਸਮੁੱਚੇ ਸੰਸਾਰ ਭਰ ਵਿੱਚ ਵਸਦੇ ਹੋਏ ਸਿੱਖ ਬੰਦੀ ਛੋੜ ਦੇ ਨਾਮ ਤੇ ਮਨਾਉਂਦੇ ਹਨ ਔਰ ਥਾਂ ਥਾਂ ਤੇ ਚਾਹੇ ਘਰ ਹੋਵੇ ਚਾਹੇ ਕਾਰੋਬਾਰਿਕ ਦਾਰੇ ਹੋਣ ਚਾਹੇ ਕੁਝ ਪਛਮੜ ਦੀ ਗਹਿਵਤ ਗਿਆ ਹੁਣ ਹਰ ਥਾਂ ਤੇ ਦੀਪ ਮਾਰਾ ਕੀਤੀ ਜਾਂਦੀ ਹੈ ਕਿਉਂਕਿ ਜਿਸ ਦਿਨ ਸਤਗੁਰਾਂ ਨੇ ਰਿਹਾਲ ਹੋ ਕੇ ਤੇ ਸ੍ਰੀ ਅਮਰਸਰ ਸਾਹਿਬ ਦੇ ਭੁਜਣਾ ਸੀ ਮਾਤਾ ਗੰਗਾ ਜੀ ਦੇ ਆਦੇਸ਼ਾਂ ਤੇ ਬਾਬਾ ਬੁੱਢਾ ਸਾਹਿਬ ਜੀ ਨੇ ਤਾਂ ਹੋਰ ਨਾ ਸਕਤਾ ਨੇ ਦੇਸੀ ਕਿਉ ਦੇ ਦੀਵੇ ਬਾਲ ਕੇ ਤੇ ਤਾਂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਨੂੰ ਖੁਸ਼ਾਮ ਦੀ ਦਾਖਿਆ ਸੀ ਔਰ ਸਤਗੁਰੂ ਜੀ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੇਖੇ ਪਧਾਰੇ ਸਨ ਬੋਸ ਖੁਸ਼ੀ ਰਵੁਖ ਰੱਖਦੇ ਹੋਇਆ ਸਮੁੱਚਾ ਸੰਸਾਰ ਸਸਾਰ ਪਰ ਵਿੱਚ ਵਸਦੇ ਹੋਏ ਸਿੱਖ ਇਸ ਤਿਉਹਾਰ ਨੂੰ ਬੰਦੇ ਛੋੜ ਦੇ ਨਾਮ ਤੇ ਮਨਾਉਂਦੇ ਨੇ ਔਰ ਇਸ ਸਬਾਰੇ ਕੋ ਲੇਖਾ ਸੰਗਤ ਦੇ ਵਿੱਚ ਪਾਇਆ ਜਾ ਰਿਹਾ ਹੈ ਕਿ ਬੰਦੇ ਛੋੜ ਤਿਉਹਾਰ ਇਹ ਤਰੀਕ ਨੂੰ ਮਨਾਇਆ ਜਾਏ ਜਾਂ 21 ਤਰੀਕ ਨੂੰ ਮਨਾਇਆ ਜਾਏ ਉਹ ਸੰਗਤ ਜੀ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਵਿਖੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰਿਤ ਪ੍ਰਵਾਰ ਸਾਹਿਬ ਜੀ ਵੱਲੋਂ ਇਹ ਤਿਉਹਾਰ 18 ਅਕਤੂਬਰ ਨੂੰ ਮਨਾਇਆ ਜਾ ਰਿਹਾ ਹੈ ਸੋ ਸਮੁੱਚੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਇਸ ਤਿਉਹਾਰ ਨੂੰ ਬੰਦੇ ਛੋੜ ਦਿਵਸ ਨੂੰ 1 ਅਕਤੂਬਰ ਨੂੰ ਹੀ ਮਨਾਇਆ ਜਾਵੇ ਔਰ ਬੰਦੇ ਛੋੜ ਦਿਵਸ ਦੀਆਂ ਆਪ ਸੰਸਾਰ ਪਰਵ ਵਿਚ ਵਸਤੀਆਂ ਹੋਣ ਜਾਂ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ ਜਿੱਥੇ ਅਸੀਂ ਦੀਪਮਾਲਾ ਕਰਦੇ ਹਾਂ ਕਿਉਂਕਿ ਧੋ ਦੇ ਦੀਵੇ ਬਾਲਣੇ ਫੇਰ ਦੇ ਦੀਵੇ ਬਾਲਣੇ ਵਾਤਾਵਰਣ ਨੂੰ ਸੁਗੰਧਿਤ ਕਰਦੇ ਨੇ ਔਰ ਵਾਤਾਵਰਣ ਨੂੰ ਸ਼ੁੱਧ ਕਰਦੇ ਨੇ ਉਥੇ ਆਤਿਸ਼ਬਾਜੀ ਵੀ ਚਲਾਈ ਜਾਂਦੀ ਹੈ ਕਿਉਂਕਿ ਕੋਈ ਅੰਦਾਜ਼ਾ ਨਹੀਂ ਕੀਤਾ ਜਾ ਸਕਦਾ ਕਿ ਕਿੰਨਾ ਕੁ ਪਾਲੀ ਹੁਸ਼ਨ ਪਟਾਕਿਆਂ ਦੇ ਨਾਲ ਪੋਟਾਸ਼ ਦੇ ਨਾਲ ਆਕਾਸ਼ ਵਿੱਚ ਫੈਲਦਾ ਹੈ ਜੋ ਵਾਤਾਵਰਣ ਨੂੰ ਦੂਸ਼ਿਤ ਕਰਦਾ ਹੈ ਪਸ਼ੂਆਂ ਤੇ ਪੰਛੀਆਂ ਤੇ ਇਨਸਾਨਾਂ ਤੇ ਬੱਚਿਆਂ ਤੇ ਬਜ਼ੁਰਗਾਂ ਤੇ ਬਿਮਾਰਾਂ ਤੇ ਉਹਦਾ ਜਿਹੜਾ ਬਹੁਤ ਵੱਡਾ ਇੱਕ ਅਸਰ ਹੁੰਦਾ ਹੈ ਔਰ ਉਸ ਨੂੰ ਨਿਰਅਸਰ ਕਰਨ ਵਾਸਤੇ ਸਾਨੂੰ ਸਾਰਿਆਂ ਨੂੰ ਵਾਤਾਵਰਣ ਦਾ ਵੀ ਖਿਆਲ ਕਰਨਾ ਚਾਹੀਦਾ ਹੈ ਔਰ ਘੱਟ ਤੋਂ ਘੱਟ ਜਿਹੜੇ ਪੋਟਾਸ਼ ਦੇ ਪ੍ਰਦੂਸ਼ਿਤ ਜਿਹੜੇ ਪਟਾਕੇ ਨੇ ਉਹ ਚਲਾਉਨੇ ਚਾਹੀਦੇ ਨੇ ਪਟਾਕੇ ਚਲਾਉਣ ਤੋਂ ਸਾਨੂੰ ਗੁਰੇਜ ਕਰਨਾ ਚਾਹੀਦਾ ਹੈ ਔਰ ਵੱਤ ਤੋਂ ਵੱਤ ਸਾਨੂੰ ਵਾਤਾਵਰਣ ਦੀ ਸੰਭਾਲ ਕਰਨੀ ਚਾਹੀਦੀ ਹੈ ਇੱਕ ਅਹਿਦ ਕਰੀਏ ਕਿ ਇਸ ਤਿਉਹਾਰ ਤੇ ਜੋ ਆਪਾਂ ਬੰਦੇ ਸ਼ੋਰਦਬਦ ਤਿਉਹਾਰ ਮਨਾਉਣਾ ਹੈ ਇਸ ਤਿਉਹਾਰ ਤੇ ਘਟੋ ਘਾਟ ਇੱਕ ਇੱਕ ਸਿੱਖ ਇੱਕ ਇੱਕ ਬੂਟਾ ਆਪਣੇ ਹੱਥਾਂ ਦੇ ਨਾਲ ਜਰੂਰ ਲਾਵੇ ਤਾਂ ਕਿ ਵਾਤਾਵਰਣ ਦੀ ਚੰਗੀ ਤਰ੍ਹਾਂ ਸੰਭਾਲ ਕੀਤੀ ਜਾ ਸਕੇ